ਆਮ ਆਦਮੀ ਪਾਰਟੀ ਵੱਲੋਂ ਕੁਝ ਸਮਾਂ ਪਹਿਲਾਂ ਪਾਰਟੀ ਪ੍ਰਤੀ ਚੰਗੀ ਵਫਾਦਾਰੀ ਅਤੇ ਪਾਰਟੀ ਲਈ ਕੀਤੇ ਹੋਏ ਕੰਮਾਂ ਨੂੰ ਲੈ ਕੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨਾਂ ਦਾ ਐਲਾਨ ਕੀਤਾ ਗਿਆ ਸੀ, ਜਿਸ ਵਿੱਚ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਤੋਂ ਗੁਰਤੇਜ ਸਿੰਘ ਖੋਸਾ, ਜੋ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਨ, ਉਹਨਾਂ ਨੂੰ ਮੌਕਾ ਦਿੱਤਾ ਗਿਆ ਸੀ ਅਤੇ ਉਹਨਾਂ ਦਾ ਨੋਟੀਫਿਕੇਸ਼ਨ ਵੀ ਪਿਛਲੇ ਸਮੇਂ ਦੇ ਵਿੱਚ ਜਾਰੀ ਹੋ ਗਿਆ ਸੀ, ਪਰ ਹਜੇ ਰਸਮੀ ਤੌਰ ਤੇ ਉਹਨਾਂ ਵੱਲੋਂ ਸੀਟ ਦੇ ਉੱਪਰ ਨਹੀਂ ਬੈਠਾ ਗਿਆ ਸੀ ਅਤੇ ਹੁਣ ਉਹਨਾਂ ਵੱਲੋਂ ਕੱਲ ਨੂੰ ਰਸਮੀ ਤੌਰ ਦੇ ਉੱਪਰ ਆਪਣੀ ਸੀਟ ਦੇ ਉੱਪਰ ਬੈਠਾ ਜਾਵੇਗਾ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਨਵਨਿਯੁਕਤ ਚੇਅਰਮੈਨ ਗੁਰਤੇਜ ਸਿੰਘ ਖੋਸਾ ਨੇ ਕਿਹਾ ਕਿ ਲਗਾਤਾਰ ਪਾਰਟੀ ਵੱਲੋਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਉਹਨਾਂ ਨੂੰ ਇਹ ਮੌਕਾ ਦਿੱਤਾ ਗਿਆ, ਜਿਸ ਦਾ ਕਿ ਉਹ ਹਰ ਇੱਕ ਪਾਰਟੀ ਵਰਕਰ, ਫਰੀਦਕੋਟ ਦੇ ਲੋਕਾਂ ਦਾ ਅਤੇ ਪਾਰਟੀ ਦੇ ਸਾਰੇ ਹੀ ਲੀਡਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਨ ਜੋ ਉਹਨਾਂ ਨੂੰ ਮੌਕਾ ਦਿੱਤਾ ਗਿਆ। ਉਹ ਕਿ ਕੱਲ ਨੂੰ ਉਹਨਾਂ ਵੱਲੋਂ ਰਸਮੀ ਤੌਰ ਤੇ ਆਪਣੀ ਸੀਟ ਦੇ ਉੱਪਰ ਬੈਠਿਆ ਜਾਵੇਗਾ ਅਤੇ ਇੱਕ ਸਮਾਗਮ ਉਹਨਾਂ ਵੱਲੋਂ ਰੱਖਿਆ ਗਿਆ, ਜਿਸ ਵਿੱਚ ਉਹਨਾਂ ਫਰੀਦਕੋਟ ਦੇ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਆਉਣ ਦੀ ਅਪੀਲ ਕੀਤੀ ਹੈ ਅਤੇ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਦੀ ਤਰੱਕੀ ਲਈ ਜੋ ਵੀ ਕੰਮ ਕਰਨਾ ਪਿਆ, ਉਹਨਾਂ ਵੱਲੋਂ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਤੁਸੀਂ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਚੇਅਰਮੈਨ ਗੁਰਤੇਜ ਸਿੰਘ ਖੋਸਾ।
ਸਭ ਤੋਂ ਪਹਿਲਾਂ ਤਾਂ ਮੈਂ ਪਿਆਰ ਭਰੀ ਆਪ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਗੱਲ ਇਹ ਆ ਕਿ ਨੋਟੀਫਿਕੇਸ਼ਨ ਹੋ ਗਿਆ ਸੀਗਾ ਸਰਕਾਰ ਦਾ, ਸਾਡੇ ਸੀਐਮ ਸਾਹਿਬ ਦਾ, ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ ਨੇ, ਮਨੀਸ਼ ਸਿਸੋਦੀਆ ਜੀ ਪੰਜਾਬ ਪ੍ਰਭਾਰੀ, ਅਮਨ ਅਰੋੜਾ ਜੀ ਤੇ ਸਾਰੇ ਹੀ ਮੈਂ ਲੀਡਰਸ਼ਿਪ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਗਰੀਬ ਜਿਹੇ ਬੰਦੇ ਨੂੰ ਐਡੀ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ। ਸਾਰੇ ਹੀ ਮੇਰੇ ਫਰੀਦਕੋਟ ਦੇ ਸਾਥੀ ਜਿੰਨੇ ਨਾਲ ਕੰਮ ਕਰਦੇ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਆ, ਬਾਕੀ ਜਿੰਨੇ ਯਾਰ ਦੋਸਤ, ਬਾਕੀ ਜਿੰਨੇ ਫਰੀਦਕੋਟ ਦੇ ਵਾਸੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਹਾਡੇ ਕਰਕੇ ਹੀ ਇਹ ਚੀਜ਼ਾਂ ਹੋ ਰਹੀਆਂ ਕਿ ਇੱਕ ਛੋਟੇ ਜਿਹੇ ਬੰਦੇ ਨੂੰ ਚੱਕ ਕੇ ਤੁਸੀਂ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ। ਸੋ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਰਹਿੰਦਾ ਕਿ ਇਹਨਾਂ ਨੂੰ ਬੜੀ ਇਮਾਨਦਾਰੀ ਨਾਲ ਅਤੇ ਵਧੀਆ ਆਪਦੇ ਸੂਝ-ਬੂਝ ਨਾਲ, ਵਧੀਆ ਤਰੀਕੇ ਨਾਲ ਸਰਕਾਰ ਪੱਖੀ ਫੈਸਲੇ ਲੈ ਕੇ, ਲੋਕਾਂ ਦੇ ਭਲੇ ਵਾਲੇ ਫੈਸਲੇ ਲੈ ਕੇ ਕੰਮ ਕੀਤਾ ਜਾਵੇ। ਸੋ ਮੈਂ ਆਪ ਸਭ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਯਾਨੀ ਕਿ 21/11/25 ਨੂੰ ਠੀਕ 10 ਵਜੇ ਮੈਂ ਮਿਨੀ ਸੈਕਟਰੀਏਟ ਕਮਰਾ ਨੰਬਰ 232 ਦੇ ਵਿੱਚ ਮੇਰਾ ਦਫ਼ਤਰ ਹੈ। ਮੈਂ ਕੱਲ੍ਹ ਰਸਮੀ ਤੌਰ 'ਤੇ ਜੁਆਇਨਿੰਗ ਕਰ ਰਿਹਾ। ਸੋ ਸਾਰੀ ਹਾਈ ਕਮਾਂਡ, ਤੁਸੀਂ ਸਾਰਿਆਂ ਨੇ, ਸਾਰਿਆਂ ਦਾ ਮੈਂ ਵੇਟ ਕਰੂੰਗਾ, ਤੁਸੀਂ ਆਸ਼ੀਰਵਾਦ ਦਿਓ। ਤੁਹਾਡੇ ਮੇਰੇ ਆਉਣ ਦੀ ਉਡੀਕ ਰਹੂਗੀ, ਤੁਸੀਂ ਸਾਰੇ ਪਹੁੰਚੋ। ਤੁਹਾਡੇ ਆਸ਼ੀਰਵਾਦ ਸਦਕਾ ਹੀ ਪਹਿਲਾਂ ਕੰਮ ਕੀਤਾ, ਹੁਣ ਵੀ ਮੈਂ ਚਾਹੁੰਦਾ ਕਿ ਤੁਹਾਡੇ ਪਿਆਰ ਅਤੇ ਆਸ਼ੀਰਵਾਦ ਮੈਂ ਪ੍ਰਾਪਤ ਕਰਕੇ ਹੀ ਇਸ ਚੇਅਰ 'ਤੇ ਆਪਦਾ ਕੰਮ ਕਾਰਜਭਾਰ ਸ਼ੁਰੂ ਕਰਾਂ ਇਹਦਾ। ਅਤੇ ਸੋ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਠੀਕ 10 ਵਜੇ ਤੁਸੀਂ ਸਾਰੇ ਦਰਸ਼ਨ ਦਿਓ, ਕਮਰਾ ਨੰਬਰ 232 ਮਿਨੀ ਸੈਕਟਰੀਏਟ।
ਫਰੀਦਕੋਟ ਦੇ ਲਈ ਤੁਹਾਡੇ ਵੱਲੋਂ ਹੁਣ ਕੀ ਉਪਰਾਲੇ ਕੀਤੇ ਜਾਣਗੇ? ਜਿਵੇਂ ਹੀ ਹੁਣ ਤੁਸੀਂ ਸੀਟ ਤੇ ਬੈਠੋਗੇ, ਉਸ ਤੋਂ ਬਾਅਦ ਕੀ ਪਲਾਨ ਹੈ ਜਿਹੜਾ ਪਹਿਲਾਂ ਤੁਹਾਡਾ ਛੇਤੀ ਦਾ?
ਦੇਖੋ ਜੀ, ਗੱਲ ਇਹ ਹੈ ਕਿ ਸਾਡਾ ਕੋਰਮ ਜਲਦੀ ਮੈਨੂੰ ਲੱਗਦਾ ਕਿ ਇਹ ਪੂਰਾ ਹੋਊਗਾ, ਕਿਉਂਕਿ ਉਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਹੁੰਦੇ ਆ, ਉਹ ਚੋਣ ਛੇਤੀ ਆ ਰਹੀ ਆ। ਉਸ ਤੋਂ ਬਾਅਦ ਕੋਰਮ ਪੂਰਾ ਕਰਨ ਸਾਰ ਅਸੀਂ ਵਧੀਆ ਫੈਸਲੇ, ਲੋਕਾਂ ਦੇ ਹਿੱਤ ਵਾਲੇ ਫੈਸਲੇ, ਸਾਡੇ ਸ਼ਹਿਰ ਦੀ ਡਿਵੈਲਪਮੈਂਟ ਲਈ, ਸਾਡੇ ਤਿੰਨੋਂ ਹਲਕਿਆਂ ਦੀ, ਫਰੀਦਕੋਟ, ਕੋਟਕਪੂਰਾ ਔਰ ਜੈਤੋ, ਪੂਰੇ ਜ਼ਿਲ੍ਹੇ ਦਾ ਮਤਲਬ ਜੋ ਵੀ ਪਲੈਨਿੰਗ ਆ, ਕੋਸ਼ਿਸ਼ ਕਰਾਂਗੇ ਕੁਛ ਵਧੀਆ ਕਰਕੇ ਜਾਈਏ ਜੋ ਲੋਕਾਂ ਲਈ ਫਾਇਦਾ ਹੋਵੇ, ਸਾਡੇ ਸ਼ਹਿਰ ਦੀ ਡਿਵੈਲਪਮੈਂਟ ਲਈ ਹੋਵੇ, ਸਾਡੀ ਸਰਕਾਰ ਦੀ ਆਰਥਿਕ ਸਥਿਤੀ ਸੁਧਾਰਨ ਲਈ ਉਹ ਫੈਸਲੇ ਹੋਣ, ਤਾਂ ਜੋ ਅਸੀਂ ਲੋਕਾਂ ਨੂੰ ਸਹੂਲਤਾਂ ਦੇ ਸਕੀਏ ਉਸ ਬਦਲੇ। ਬਾਕੀ ਜੋ ਵੀ ਮੇਰਾ ਜਿੰਨਾ ਕੁ ਵੀ ਅਖਤਿਆਰੀ ਫੰਡ ਹੁੰਦਾ, ਉਹਨੂੰ ਚੰਗੀਆਂ ਅਤੇ ਵਧੀਆ ਮਤਲਬ ਜਗ੍ਹਾਵਾਂ 'ਤੇ ਹੀ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ, ਉਹੋ ਜਿਹੀ ਜਗ੍ਹਾ 'ਤੇ ਲਵਾਇਓ ਕਿ ਜਿਹੜੇ ਲੋਕਾਂ ਦੇ ਕੰਮ ਆ ਸਕਣ। ਤਾਂ ਮੈਂ
ਆਉਣ ਵਾਲੇ ਸਮੇਂ 'ਚ ਜਾਣੀ ਕਿ ਫਰੀਦਕੋਟ ਦੇ ਲੋਕ ਅਸੀਂ ਗੱਲ ਕਰੀਏ, 1.5 ਸਾਲ ਦਾ ਸਮਾਂ ਸਰਕਾਰ ਕੋਲ ਹੈ, ਹਨਾ? ਆਉਣ ਵਾਲੇ ਸਮੇਂ 'ਚ ਆਸ ਕਰ ਸਕਦੇ ਫਰੀਦਕੋਟ ਦੇ ਲੋਕ ਵੀ ਫਰੀਦਕੋਟ ਦੇ ਵਿੱਚ ਵਧੀਆ ਪ੍ਰੋਜੈਕਟ ਜਾਂ ਵਧੀਆ ਕੰਮ ਆਉਣ ਸਮੇਂ 'ਚ ਤੁਹਾਡੀ ਪ੍ਰਧਾਨਗੀ ਵਿੱਚ ਕੀਤੇ ਜਾਣਗੇ?
ਜ਼ਰੂਰ ਜੀ, ਮੈਂ ਵੀ ਇਹੀ ਆਪਣੀ ਆਸ਼ੀਰਵਾਦ ਲੈ ਕੇ ਤੁਹਾਤੋਂ ਇਹੀ ਮੈਂ ਆਪਦੀ ਕੋਸ਼ਿਸ਼ ਰੱਖੂੰਗਾ ਕਿ ਮੈਂ ਜਿੰਨਾ ਕੁ ਵੀ ਮੈਨੂੰ ਸਮਾਂ ਮਿਲਿਆ, ਜੋ ਵੀ ਸਰਕਾਰ ਨੇ ਜ਼ਿੰਮੇਵਾਰੀ ਬਖਸ਼ੀ ਹੈ, ਉਹਨੂੰ ਪੂਰੀ ਤਨਦੇਹੀ ਨਾਲ ਅਤੇ ਫਰੀਦਕੋਟ ਦੇ ਫਾਇਦੇ ਲਈ ਹੀ ਕਰਾਂ।